ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੋਨਿਕਾ ਧਵਨ ਆਏ ਨੇ ਤੁਹਾਡੇ ਚੈਨਲ ਦੇ ਨਾਲ। ਤੁਸੀਂ ਜਾਣਦੇ ਹੋ ਤੁਹਾਡਾ ਇੱਕ page Monika Dhawan Official Facebook ਦਾ ਚੱਲ ਰਿਹਾ ਹੈ, ਤੇ ਫੇਸਬੁੱਕ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਮੇਰੇ ਚੈਨਲ ਨੂੰ ਸਪੋਰਟ ਕਰੋ। ਤੇ ਸਾਡਾ ਇੱਕ YouTube ਦਾ ਪੇਜ ਵੀ ਹੈ, ਤੁਸੀਂ ਉਸ ਨੂੰ ਵੀ ਚਾਹੋ ਤਾਂ ਫੋਲੋ ਕਰ ਸਕਦੇ ਹੋ। ਔਰ ਤੁਹਾਨੂੰ ਪਤਾ ਹੈ ਅੱਜ ਘਰ ਦੇ ਛੋਟੇ ਛੋਟੇ ਪ੍ਰੋਪਰ ਜਿਹੜੇ ਕੰਮ ਹੈ, ਅੱਜ ਤੇ ਸੋਮਵਾਰ ਦਾ ਕੱਟ ਵੀ ਲੱਗ ਗਿਆ ਸੀ ਲਾਈਟ ਨੂੰ ਲੈ ਕੇ, ਤੇ ਕੱਪੜੇ ਵਾਸ਼ਿੰਗਸ ਵਗੈਰਾ ਜਿਹੜੇ ਕੱਲ੍ਹ ਦੇ ਕੰਪਲੀਟ ਹੋ ਚੁੱਕੇ ਸੀ। ਤੇ ਅੱਜ ਘਰ ਦੀ ਹਾਊਸ ਜਿਹੜੀ ਵਰਕਿੰਗ ਰੋਜ਼ ਦੀ ਰੂਟੀਨ ਵਿੱਚ ਉਹ ਕਲੀਨਿੰਗ ਹੋਣ ਤੋਂ ਬਾਅਦ ਫਿਰ ਅਸੀਂ ਬਣਾਈ ਕੜੀ। ਔਰ ਤੁਸੀਂ ਜਾਣਦੇ ਹੋ ਤੇ ਔਰ ਜਿਹੜਾ ਮੱਖਣ, ਜਿਹੜੀ ਮਲਾਈ ਹੈ, ਮਲਾਈ ਦਾ ਮੱਖਣ ਹੁੰਦਾ ਹੈ, ਮੱਖਣ ਦਾ ਘਿਓ ਵੀ ਨਿਕਲਦਾ ਹੈ, ਤੇ ਮੱਖਣ ਤੋਂ ਬਾਅਦ ਨਿਕਲਣ ਵਾਲੀ ਜਿਹੜੀ ਲੱਸੀ ਹੈ, ਅਸੀਂ ਉਹਦੀ ਬਣਾਈ ਕੜੀ। ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਕੜੀ ਦਾ ਟੈਕਸਚਰ, ਦੇਖੋ ਕਿੰਨਾ ਵਧੀਆ ਆਇਆ। ਤੇ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈ ਕਿ ਮੈਂ ਦਹੀਂ ਦੀ ਕੜੀ ਨਾ ਹੀ ਰੈਡੀ ਕਰਾਂ, ਜਦੋਂ ਵੀ ਮੈਂ ਕੜੀ ਰੈਡੀ ਕਰਾਂ ਤੇ ਮਤਲਬ ਘਰ ਦੇ ਉਹਦੀ ਕਰਾਂ, ਉਹ ਘਰ ਦੇ ਮੱਖਣ ਦੀ ਕੜੀ ਰੈਡੀ ਕਰਾਂ। ਹਾਂਜੀ, ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਕੜੀ ਦਾ ਟੈਕਸਚਰ ਦੇਖੋ ਕਿੰਨਾ ਵਧੀਆ ਆਇਆ। ਤੇ ਇਹ ਦੇਖੋ, ਕੜੀ ਬਣਾ ਕੇ ਜਸਟ ਮੈਂ ਫ੍ਰੀ ਹੋ ਗਈ ਸੀ, ਤੇ ਕਿਉਂਕਿ ਕੜੀ ਦਾ ਜਿਹੜਾ ਸਿਸਟਮ ਹੈ ਬਹੁਤ ਜ਼ਿਆਦਾ ਹੋ ਜਾਂਦਾ ਹੈ, ਤੇ ਇਸ ਲਈ ਮੈਨੂੰ ਇਹਦੇ ਲਈ ਪ੍ਰੋਪਰ ਟਾਈਮ ਚਾਹੀਦਾ। ਤੇ ਇਹ ਦੇਖੋ, ਤੁਹਾਨੂੰ ਪਤਾ ਹੈ ਕਈ ਲੋਕ ਕੜੀ ਨੂੰ ਆਓ ਪਸੰਦ ਕਰਦੇ ਨੇ ਉਹਦੇ ਤੌਰ 'ਤੇ ਲੱਸੀ ਬਣਾ ਕੇ, ਹੈ ਨਾ, ਤੇ ਕਈ ਦਹੀਂ ਵਾਲੀ ਪਸੰਦ ਕਰਦੇ ਨੇ, ਤੇ ਪਰ ਮੈਨੂੰ ਲੱਗਦਾ ਕਿ ਲੱਸੀ ਹਮੇਸ਼ਾ ਜਿਹੜੀ ਹੁੰਦੀ ਹੈ ਘਰ ਦੀ ਕੜੀ ਜਿਹੜੀ ਹੈ ਨਾ, ਉਹ ਬਹੁਤ ਸਵਾਦ ਲੱਗਦੀ ਘਰ ਦੀ ਲੱਸੀ ਦੀ ਕੜੀ। ਤੇ ਤੁਸੀਂ ਦੇਖਿਆ ਹੀ ਹੋਏਗਾ, ਕੜੀ ਮੈਂ ਤੁਹਾਨੂੰ ਦਿਖਾ ਚੁੱਕੀ ਹੋਈ ਹਾਂ। ਤੇ ਔਰ ਮੈਕਸੀਮਮ ਰਾਤ ਦੀ ਸਬਜ਼ੀ ਮੇਰੀ ਕੰਪਲੀਟ ਹੋ ਗਈ ਹੈ। ਤੇ ਹੁਣ ਮੈਂ ਇਸ ਟਾਈਮ ਲਈ ਦੇਖੋ ਬੜੇ relax, cool down drawing room ਦੇ ਵਿੱਚ ਬੈਠੀ ਹਾਂ। ਔਰ ਤੁਸੀਂ ਦੇਖ ਰਹੇ ਹੋਵੋਗੇ ਮੇਰਾ ਲੋਟਾ ਸਭ ਤੋਂ ਵੱਡਾ, ਇਹਦੇ ਵਿੱਚ ਕੁਛ ਨਹੀਂ, <laughs> ਤੁਸੀਂ ਦੇਖ ਲਓ ਕੀ ਹੈ, ਗਰਮ ਪਾਣੀ। ਔਰ ਤੁਹਾਨੂੰ ਪਤਾ ਫੈਰੀ ਕਿੰਨੀ ਹੈਪੀ ਹੈ, ਔਰ ਤੁਹਾਨੂੰ ਮੈਂ ਦੱਸਦੀ ਫੈਰੀ ਕਿਉਂ ਹੈਪੀ ਹੈ।
ਉਧਰੋਂ। ਇਸ਼।
ਫੈਰੀ ਜਾ ਰਹੀ ਹੈ ਕੱਲ ਹਾਂਜੀ, ਫੋਰਮੈਨ ਕੱਲ ਜਾ ਰਹੀ ਹੈ ਗੁਰਦੁਆਰੇ ਸਾਹਿਬ ਜੀ ਦੇ, ਤੇ ਦੋ ਤੋਂ ਤਿੰਨ ਗੁਰਦੁਆਰੇ ਇਹੋ ਜਿਹੇ ਹੈ ਜਿਹੜੇ ਕਿ ਇਹਨਾਂ ਦੇ ਸਕੂਲ ਵਾਲੇ ਫੋਰਮੈਨ ਨੂੰ ਲੈ ਕੇ ਜਾ ਰਹੇ ਨੇ।
ਕੱਲ ਟ੍ਰਿਪ ਤੇ। ਹੂੰ। ਫਿਰ ਅਸੀਂ ਚੱਲੇ ਆ ਇੱਕ ਅਮਿਊਜ਼ਮੈਂਟ ਨਹੀਂ ਉਹ ਆ, ਹਾਂ, ਮਲੋਰੀ ਉਹਦਾ ਮਤਲਬ ਇੱਕ ਅਮਿਊਜ਼ਮੈਂਟ ਪਾਰਕ ਆ, ਉੱਥੇ ਜਾਣਾ।
ਠੀਕ ਹੈ। ਤੇ ਤੁਹਾਨੂੰ ਪਤਾ ਹੈ ਅੱਜ ਫੋਰਮੈਨ ਦੀ ਅੱਖਾਂ 'ਚ ਨੀਂਦ ਹੀ ਨਹੀਂ ਹੈਗੀ, ਨਹੀਂ ਤੇ ਅੱਗੋਂ ਪਿੱਛੋਂ ਸਕੂਲੋਂ ਆ ਕੇ ਫੋਰਮੈਨ ਝਟਪਟ ਸੋ ਜਾਂਦੀ ਹੈ। ਤੇ ਅੱਜ ਦੇਖੋ ਇਹਦੀਆਂ ਅੱਖਾਂ ਦਿਖਾਇਓ ਜਰਾ ਖੋਲ ਕੇ, ਆਏ ਹਾਏ ਹਾਏ ਹਾਏ, ਰੋਸ਼ਨੀ ਦੇਖੋ। ਇੰਨਾ ਚਾਅ ਤੇ ਮੈਨੂੰ ਲੱਗਦਾ ਘਰ ਘਰ ਦੇ ਕੰਮ ਕਰਨ ਲੱਗਿਆ ਨਹੀਂ ਇਹਨੂੰ ਹੁੰਦਾ ਜਿੰਨਾ ਇਹਨੂੰ ਚਾਅ ਇਸ ਟਾਈਮ ਹੋ ਰਿਹਾ ਜਾਣ ਦਾ।
ਹੂੰ।
ਤੇ ਥੋੜਾ ਜਿਹਾ ਨਾ, ਮੇਰੀ ਗੱਲ ਸੁਣ, ਜਦੋਂ ਤੂੰ ਗੁਰਦੁਆਰੇ ਜਾਏਂਗੀ ਨਾ, ਜਦੋਂ ਤੂੰ ਗੁਰਦੁਆਰੇ ਜਾਏਂਗੀ ਤੇ ਉੱਥੋਂ ਕੜਾਹ ਦਾ ਜਿਹੜਾ ਮਿਲਣ ਵਾਲਾ ਪ੍ਰਸ਼ਾਦ ਹੁੰਦਾ ਨਾ, ਉਹ ਜ਼ਰੂਰ ਲੈ ਕੇ ਆਈ, ਚਾਹੇ ਥੋੜਾ ਹੀ ਲੈ ਕੇ ਆਈ।
ਅਸੀਂ ਸੀਨੀਅਰ ਕਲਾਸ ਆ ਨਾ, ਤੇ ਅਸੀਂ ਛੋਟੀ ਕਲਾਸ ਆ ਤੇ ਹੁਕਮ ਚਲਾਵਾਂਗੇ। ਹਾਂਜੀ। ਹਾਂਜੀ। ਹੂੰ। ਕੜਾ।
ਤੈਨੂੰ ਪਤਾ, ਵਿਵੇਕ ਆਵਾਜ਼ ਹੌਲੀ ਕਰੋ, ਤੁਹਾਨੂੰ ਪਤਾ, ਜਦੋਂ ਵੀ ਮੈਂ ਘਰ ਕੜਾਹ ਬਣਾਉਂਦੀ ਹਾਂ ਨਾ, ਗੁਰਦੁਆਰੇ ਵਰਗਾ ਸਵਾਦ ਨਹੀਂ ਕੜਾਹ ਦਾ ਆਉਂਦਾ।
ਹੂੰ
ਉਹਦੇ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਦਾ, ਮਤਲਬ ਬਾਬਾ ਜੀ ਦਾ ਵੇਖ ਲਓ, ਵੱਖਰਾ ਹੀ ਸਵਾਦ ਹੁੰਦਾ ਹੈ, ਤੇ ਜਿਹਦੇ ਵਿੱਚ ਕਿ ਸਵਾਦਿਸ਼ਟ ਉਹ ਘਰ ਵਰਗਾ ਬਣ ਹੀ ਨਹੀਂ ਸਕਦਾ ਸਾਡੇ ਕੋਲ ਵੀ।
ਹੂੰ
ਤੇ ਬਾਕੀ ਬੱਚਿਆਂ ਨੂੰ ਤਾਂ ਬੜਾ ਪਸੰਦ ਆਇਆ ਸੀ ਘਰ ਦਾ ਕੜਾਹ, ਪਰ ਮੈਨੂੰ ਲੱਗਦਾ ਕਿ ਹਜੇ ਵੀ ਉਹ ਚੀਜ਼ ਨਹੀਂ ਬਣੀ ਜਿਹੜੀ ਗੁਰਦੁਆਰੇ ਸਾਹਿਬ ਜੀ ਦੇ ਘਰ 'ਚ ਮਿਲਦੀ ਹੈ।
ਹੂੰ
ਤੇ ਬਾਕੀ ਫੋਮੇਨ ਨੂੰ ਪਤਾ ਸੀ ਮੰਮਾ ਨੇ ਲੱਸੀ ਦੋ ਤੋਂ ਤਿੰਨ ਦਿਨ ਰੱਖੀ ਹੈ ਜੱਗ ਭਰ ਕੇ, ਇਹ ਲੱਸੀ ਦੀ ਕੜੀ ਬਣਨ ਵਾਲੀ ਹੈ ਬਹੁਤ ਜਲਦੀ।
ਹੂੰ
ਤੇ ਫੋਮੇ ਤੇ ਬੜੀ ਐਕਸਾਈਟਿਡ ਹੋ ਜਾਂਦੀ ਹੈ ਜਦੋਂ ਕੜੀ ਬਣਦੀ, ਕਿਉਂ ਫੈਰੀ?
ਹਾਂ, ਹੂੰ ਹੂੰ
ਹਾਂ, ਕਿਉਂਕਿ ਫੋਮੇ ਨੂੰ ਕੜੀ ਪਸੰਦ ਹੈ, ਹਨਾ। ਤੇ ਫੋਮੇ ਤੁਹਾਨੂੰ ਪਤਾ ਮੈਨੂੰ ਕੀ ਕਹਿ ਰਹੀ ਸੀ? ਮੰਮਾ, ਪਾਪਾ ਦੇ ਫੁਲਕੇ ਉਤਾਰ ਦਿਓ, ਪਰ ਮੇਰੀ ਇੱਕ ਕੌਲੀ ਚਾਵਲਾਂ ਦੀ ਬਣਾ ਦਿਓ। ਤੇ ਇਹਨੂੰ ਇਹ ਨਾ ਉਹ ਆ ਉਹ ਚੌਲਾਂ ਦੀ ਟੁੱਟੀ, ਜਿਹਨੂੰ ਤੁਹਾਡੇ ਫਾਦਰ, ਇਹਨਾਂ ਦੇ ਫਾਦਰ ਕਹਿੰਦੇ ਨੇ ਤੂੰ ਚੌਲਾਂ ਦੀ ਟੁੱਟੀ ਰਹਿੰਦੀ ਤੇ ਤੇਰੇ ਅੰਦਰ ਜਾਨ ਪ੍ਰਾਣ ਗੇ। ਪਰ ਤੁਹਾਨੂੰ ਪਤਾ ਤੁਹਾਨੂੰ ਪਤਾ ਤੁਹਾਡੀ ਮੈਂ ਜਾਣਕਾਰੀ ਲਈ ਦੱਸ ਦਵਾਂ, ਜਿਹੜੇ ਬਈਏ ਲੋਕ ਹੁੰਦੇ, ਮਜ਼ਦੂਰ ਹੁੰਦੇ ਆ, ਤੇ ਉਹ ਦੇਖੋ ਜ਼ਿਆਦਾ ਚਾਵਲ ਹੀ ਖਾਂਦੇ ਆ, ਤੇ ਫਿਰ ਵੀ ਵੇਖ ਲਓ ਕਿੰਨਾ ਮਤਲਬ ਆਪਣੇ ਆਪ ਨੂੰ ਸਾਰਾ ਦਿਨ ਰਿਪੇਅਰ ਕਰਦੇ, ਘਰ ਕੰਮ ਕਰਦੇ ਮਜ਼ਦੂਰੀ ਦੀ ਤਰ੍ਹਾਂ।
ਉਹ ਚਾਵਲ ਖਾਣ ਵਾਲਿਆਂ ਕੋਲ ਜ਼ਿਆਦਾ ਜਾਨ ਹੁੰਦੀ ਜੇ। ਹੂੰ
ਤੇ ਮੈਂ ਕਹਿੰਦੀ ਸਗੋਂ ਰੋਟੀਆਂ ਨਾਲ ਇੱਕ ਵੱਖਰੀ ਸ਼ਕਤੀ ਆਉਂਦੀ ਹੈ, ਚੌਲਾਂ ਨਾਲ ਇੱਕ ਵੱਖਰੀ ਸ਼ਕਤੀ ਆਉਂਦੀ ਹੈ।
ਹੂੰ ਹੂੰ
ਤੇ ਬਾਕੀ ਮੈਨੂੰ ਵਧੀਆ ਲੱਗਦਾ ਕਿ ਫੋਰਮੈਨ ਜੇ ਆਪਣੀ ਗੁੰਜਾਇਸ਼ ਨਾਲ ਕੁਛ ਬੋਲੇ ਤੇ ਫਿਰ ਮੈਨੂੰ ਬਣਾ ਕੇ ਦੇਣਾ ਹੀ ਪੈਂਦਾ ਹੈ ਨਾ, ਜ਼ਿਆਦਾ ਨਹੀਂ।
ਮੰਮਾ ਮੈਨੂੰ ਮੰਮਾ ਮੈਂ ਮੰਮਾ ਤੋਂ ਮਤਲਬ ਕੀ ਕਰਦੀ ਪਈ ਆ, ਅਕਤੂਬਰ ਦਾ ਕਹਿੰਦੀ ਆ, ਮੰਮਾ ਮੈਂ ਡੋਸਾ ਖਾਣ ਜਾਣਾ, ਅੱਜ ਜਾਈ ਕੱਲ੍ਹ ਜਾਈ, ਅੱਜ ਜਾਈ ਕੱਲ੍ਹ ਜਾਈ, ਅੱਜ ਜਾਈ ਕੱਲ੍ਹ ਜਾਈ।
ਡੋਸਾ, ਡੋਸੇ ਤੋਂ ਚੇਤਾ ਹੈ, ਇਹੋ ਜਿਹੇ ਡੋਸੇ ਦਾ ਨਾਮ ਲਿੱਤਾ, ਨਾਲ ਹੀ ਸਾਡਾ ਵਿੱਦਿਆ ਉੱਠ ਕੇ ਬਹਿ ਗਿਆ। ਆਓ ਤੁਹਾਨੂੰ ਮੈਂ ਮਿਲਾਨੀ ਵਿੱਦਿਆ ਨਾਲ ਵੀ। ਹੁਣ ਤੁਸੀਂ ਕਹਿਣਾ ਇਹ ਸਾਰੇ ਪਾਸੇ ਹਨੇਰਾ ਕਿਉਂ ਪਾਇਆ? ਦੇਖੋ ਸਾਡੀ ਲੋਬੀ 'ਚ ਆਲਰੇਡੀ ਹਨੇਰਾ ਪਿਆ।
ਇਹ ਸਾਡੀ ਮਰਜ਼ੀ।
ਇਹ ਸਿਰਫ ਇਹ ਹਨੇਰਾ ਸਿਰਫ ਵਿੱਦਿਆ ਕਾਰਨ ਪਾਈਦਾ ਕਿ ਵਿੱਦਿਆ ਸੁੱਤੀ ਰਵੇ। ਤੇ ਆਹ ਦੇਖੋ ਸਾਡਾ ਗੁੱਗਾ ਉੱਠ ਗਿਆ, ਸਾਡਾ ਗੁੱਗਾ ਉੱਠ ਗਿਆ। ਲਾਮ ਲਾਮ ਜੀ, ਓਏ ਚੋਨੇ ਓ ਲਾਮ ਲਾਮ ਜੀ, ਓਏ ਚੰਨ ਦੇ ਟੁੱਕਰਿਓ ਲਾਮ ਲਾਮ ਜੀ। ਜਦੋਂ ਗੁੱਗੂ ਉੱਠਦੀ ਹੈ ਨਾ, ਤੇ ਗੁੱਗੂ ਨੂੰ ਸਿਰਫ ਇਹੀ ਹੁੰਦਾ ਕਿ ਬਸ ਮੰਮਾ ਇਹਨੂੰ ਚਾਹੀਦੇ ਨੇ। ਤੇ ਬਾਕੀ ਪਰਿਵਾਰ ਫੇਸਬੁੱਕ 'ਚ ਮੈਂ ਤੁਹਾਨੂੰ ਮਿਲਦੀ ਰਵਾਂਗੀ, ਤੁਹਾਡੇ ਨਾਲ ਗੱਲਬਾਤ ਕਰਦੀ ਰਵਾਂਗੀ। ਤੇ ਆ ਜਿਹੜਾ ਲੋਬੀ 'ਚ ਅੰਧੇਰਾ ਤੁਸੀਂ ਦੇਖ ਰਹੇ ਹੋ, ਇਹ ਸਿਰਫ ਵਿੱਦਿਆ ਕਾਰਨ ਡਾਲਿਆ ਸੀ ਕਿ ਵਿੱਦਿਆ ਸੋਈ ਰਵੇ, ਕਿਉਂਕਿ ਵਿੱਦਿਆ ਜਿੰਨਾ ਅੰਧੇਰਾ ਰਹੇਗਾ ਨਾ ਤੇ ਓਨਾ ਮਤਲਬ ਰਿਲੈਕਸ ਹੋ ਕੇ ਸੋ ਪਾਉਂਦੀ ਹੈ। ਰੋਸ਼ਨੀ ਵਿੱਚ ਉਹਨੂੰ ਜਿੱਦਾਂ ਸ਼ੁਰੂ ਤੋਂ ਆਦਤ ਅਸੀਂ ਬੱਚੇ ਨੂੰ ਪਾਤੀ ਨਾ, ਬੱਚਾ ਉਹੀ ਆਦਤ 'ਚ ਮਤਲਬ ਗਿੱਝਿਆ ਹੋਇਆ। ਤੇ ਬਾਕੀ ਚਲੋ ਧੰਨਵਾਦ ਜੀ। ਵਿੱਦਿਆ ਨੂੰ ਮੈਂ ਦੇਖਦੀ ਹਾਂ ਤੇ ਤੁਸੀਂ ਮੇਰੀ ਵੀਡੀਓਜ਼ ਦੇਖੋ। ਸੋ ਓਕੇ ਜੀ, thank you so much, take care.